ਅੱਜ father's day ਹੈ ਭਾਜੀ, ਤੇ ਕਿੰਨਾ ਕੁ ਕਸਟਮਰਸ ਆ ਰਹੇ ਆ father's day ਨੂੰ ਲੈ ਕੇ?
ਕਸਟਮਰ ਸਲੋ, ਬਹੁਤ ਸਲੋ।
ਓਕੇ।
ਦਸ ਪਰਸੈਂਟ ਵੀ ਹੈ ਨਹੀਂ।
ਵੀ ਨਿਊਜ਼ ਦੇਖਦੇ ਹੋਏ ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੈਂ ਐਂਕਰ ਵਿਕਾਸ ਮੋਗੀਆ ਔਰ ਅੱਜ ਅਸੀਂ Nakodar ਸ਼ਹਿਰ ਦੀ ਬਹੁਤ ਹੀ ਰਿਨਾਊਂਡ, ਬਹੁਤ ਹੀ ਫੇਮਸ ਔਰ ਇੱਕ ਐਸੀ ਸ਼ਾਪ ਦੇ ਉੱਪਰ ਪਹੁੰਚੇ ਹੋਏ ਹਾਂ ਜਿੱਥੇ ਲੱਗਦਾ, ਮੈਨੂੰ ਲੱਗਦਾ ਬਈ Nakodar ਦਾ ਹਰ ਨੌਜਵਾਨ ਇਸ ਸ਼ਾਪ ਤੇ ਆਇਆ ਹੋਏਗਾ ਪੱਕਾ। ਔਰ Greet and Gift Gallery, D A V College Road ਦੇ ਉੱਪਰ, ਸ਼ੰਕਰ ਰੋਡ ਦੇ ਉੱਪਰ ਆਪਾਂ ਇੱਥੇ ਮੌਜੂਦ ਹਾਂ ਇਸ ਵੇਲੇ। ਔਰ ਅੱਜ ਦਿਨ ਹੈ ਜੀ father's day ਔਰ ਮਈ ਦੇ ਮਹੀਨੇ ਦੇ ਵਿੱਚ ਮਦਰਸ ਡੇ ਸੈਲੀਬ੍ਰੇਟ ਕੀਤਾ ਗਿਆ ਬੱਚਿਆਂ ਵੱਲੋਂ ਔਰ ਅੱਜ father's day ਹੈ ਜੀ। ਔਰ father's day ਦੇ ਉੱਪਰ ਜੋ ਬਾਜ਼ਾਰ ਦੀਆਂ ਰੌਣਕਾਂ ਦੇਖਣ ਨੂੰ ਮਿਲਣੀਆਂ ਚਾਹੀਦੀਆਂ ਸੀ, ਸ਼ਾਇਦ ਉਹ ਨਹੀਂ ਮਿਲਦੀਆਂ ਪਈਆਂ। ਅਸੀਂ ਪੂਰੀ ਮਾਰਕੀਟ ਦੇਖ ਕੇ ਆਏ ਹਾਂ, ਪਰ ਅਸੀਂ ਸਾਡੀ ਬ੍ਰੇਕ ਲੱਗੀ ਇਸ ਵੇਲੇ ਗ੍ਰੀਟ ਐਂਡ ਗਿਫਟ ਗੈਲਰੀ ਭਾਜੀ ਉਹਨਾਂ ਦੇ ਕੋਲ। ਗੁਪਤਾ ਸਾਹਿਬ, ਕੀ ਹਾਲ ਚਾਲ ਤੁਹਾਡਾ? ਠੀਕ ਹੋ ਭਾਜੀ?
ਬਹੁਤ ਵਧੀਆ।
ਅਹ, ਗੱਲ father's day ਦੀ ਆਪਾਂ ਕਰ ਰਹੇ ਹਾਂ ਕਿਉਂਕਿ ਅੱਜ father's day ਹੈ।
ਹਾਂਜੀ।
ਅੱਜ ਤੋਂ ਕਾਫੀ ਸਾਲ ਪਹਿਲਾਂ ਜਦੋਂ ਇਹ ਦਿਨ ਆਉਂਦੇ ਸੀਗੇ, Mother's Day, Father's Day, Sister Day, Brothers Day, ਉਹ ਕਰੇਜ਼ ਕੁਝ ਹੋਰ ਹੁੰਦਾ ਸੀ। ਅੱਜ ਕਰੇਜ਼ ਕੁਝ ਹੋਰ ਹੈ।
ਅੱਜ
ਤੁਸੀਂ ਬਦਲਾਵ ਜਿਹੜਾ ਆਇਆ ਉਹਦੇ ਵਿੱਚ ਕਿੰਨਾ ਕੁ ਮਹਿਸੂਸ ਕਰਦੇ ਹੋ ਤੁਸੀਂ?
ਉਹ ਤਾਂ ਬਦਲਾਅ ਬਹੁਤ ਜ਼ਿਆਦਾ ਹੈ ਜੀ। ਡਿਜੀਟਲ ਇੰਡੀਆ ਦੇ ਨਾਲ ਡਿਜੀਟਲ ਇੰਡੀਆ ਵੱਧ ਗਿਆ ਹੈ, ਪਰ ਗ੍ਰੀਟਿੰਗ ਕਾਰਡ ਦਾ ਸੈਕਸ਼ਨ ਖਤਮ ਹੋ ਗਿਆ।
ਹਾਂ, ਪਹਿਲਾਂ ਤਾਂ ਉਹ ਗ੍ਰੀਟਿੰਗ ਕਾਰਡ ਦਿੰਦੇ ਹੁੰਦੇ ਸੀ ਨਾ, ਤੇ ਅੱਜ ਕੱਲ ਉਹਦੀ ਸੇਲ ਕਿਸ ਤਰ੍ਹਾਂ?
ਹਾਂ, ਉਹਦਾ ਹੁਣ ਸੇਲ ਪੰਜ ਪਰਸੈਂਟ ਵੀ ਹੈ ਨਹੀਂ ਸਰ।
ਅੱਛਾ।
ਕੁਛ ਵੀ ਨਹੀਂ ਰਿਹਾ ਜਿੰਨੀ ਦੇ ਜਦੋਂ ਤੱਕ ਅੱਗੇ ਪਹਿਲਾਂ ਸੇਲ ਬਹੁਤ ਜ਼ਿਆਦਾ ਨਿਊ ਇਅਰ ਦੀ ਹੋ ਗਈ, ਦੀਵਾਲੀ ਹੋ ਗਈ, ਰਾਖੀ ਹੋ ਗਈ, ਮਦਰ ਡੇ, ਟੀਚਰ ਡੇ।
ਹੂੰ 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 ਹੂੰ
ਅੱਜ ਕੱਲ੍ਹ ਦੇ ਹਿਸਾਬ ਨਾਲ ਤੁਸੀਂ ਪੰਜ ਪਰਸੈਂਟ ਕੰਮ ਚੱਲੋ ਜੀ ਬਸ।
ਅੱਛਾ, ਇਹ ਇਹਦਾ ਇਹਦਾ ਕਾਰਨ ਕੀ ਮੰਨਦੇ ਹੋ ਤੁਸੀਂ?
ਉਹ
ਯੂਥ ਦੇ ਵਿੱਚ ਅਵੇਅਰਨੈਸ ਘੱਟ ਹੈ ਜਾਂ ਐਡਵਾਂਸ ਹੋ ਗਏ?
ਯੂਥ ਬਾ ਯੂਥ ਬਾਹਰ ਬੜਾ ਜਾਈ ਜਾ ਰਿਹਾ ਹੈ।
ਅੱਛਾ।
ਅਵੇਅਰਨੈਸ ਕੀ ਹੈ, ਅੱਜ ਕੱਲ੍ਹ ਫੋਨ ਦੇ ਉੱਪਰ ਕਲਿੱਕ ਕਰੋ, ਦੂਸਰੇ ਬੰਨੇ ਮੈਸੇਜ ਚਲਾ ਜਾਂਦਾ ਜੀ।
ਹੂੰ ਹੂੰ ਅੱਛਾ।
ਅਗਲਾ ਕਹਿੰਦਾ ਟਾਈਮ ਵੇਸਟ ਹੁੰਦਾ ਜੀ। ਅਗਲਾ ਕਹਿੰਦਾ ਜੀ ਉੱਥੇ ਪੋਸਟ ਕਰਨਾ ਪਏਗਾ ਜੀ, ਉੱਥੇ ਪੈਸੇ ਲੱਗਣਗੇ।
ਹੂੰ
ਇਸ ਕਰਕੇ ਅਗਲਾ ਕਹਿੰਦਾ ਮੈਸੇਜ ਕਰ ਦਿਓ, ਸਵੇਰੇ ਪਹੁੰਚ ਜਾਣਾ ਆ।
ਹਾਂ
ਗ੍ਰੀਟਿੰਗ ਕਾਰਡ ਪਤਾ ਨਹੀਂ ਪਹੁੰਚਣਾ ਕਿ ਨਹੀਂ ਪਹੁੰਚਣਾ।
ਹਾਂ ਹਾਂ ਕੋਈ ਵੀ ਫੈਸਟੀਵਲ ਹੁੰਦਾ ਸੀਗਾ, ਸਾਨੂੰ ਯਾਦ ਹੈ ਅਸੀਂ ਬਹੁਤ ਗ੍ਰੀਟਿੰਗ ਕਾਰਡ ਇੱਕ ਦੂਜੇ ਨੂੰ ਦਿੰਦੇ ਹੁੰਦੇ ਸੀਗੇ, ਈਵਨ ਨਿਊ ਇਅਰ ਦੇ ਵਿੱਚ ਰਾਤੀ ਬਾਰਾਂ ਵਜੇ, ਹੈ ਨਾ?
ਨਿਊ ਇਅਰ ਦਾ, ਹਾਂ, ਵੈਲੈਂਟਾਈਨ ਦਾ ਕਾਰਡ ਬਹੁਤ ਸੇਲ ਹੁੰਦਾ ਸੀ, ਹੁਣ ਹੈ ਹੀ ਨਹੀਂ, ਬਿਲਕੁਲ ਵੀ ਹੈ ਨਹੀਂ।
ਯੈਸ। ਹੂੰ ਓਕੇ, ਤੇ gifts ਦੀ ਗੱਲ ਕਰਾਂ ਤੇ ਅ, ਤੁਹਾਡੀ ਤਾਂ ਗਿਫਟ ਗੈਲਰੀ ਹੈ।
ਗਿਫਟ ਦਾ ਓਵਰਆਲ ਰਿਸਪੌਂਸ ਸਲੋ ਬਹੁਤ ਹੈ।
ਅੱਛਾ।
ਆਨਲਾਈਨ ਦੇ ਵਿੱਚ ਬਹੁਤ ਫਰਕ ਹੈ।
ਹਾਂ, ਮੈਂ ਉਸੇ ਕੁਐਸਚਨ ਤੇ ਆਉਣ ਲੱਗਾ ਸੀਗਾ, ਉਸੇ ਟੌਪਿਕ ਦੇ ਉੱਪਰ। ਆਨਲਾਈਨ ਜਿਹੜੀ ਸ਼ਾਪਿੰਗ ਹੈ ਉਹਦੇ ਨਾਲ ਵਿੱਚ ਵੀ ਤੁਹਾਡੇ ਕੰਮ ਤੇ ਅਸਰ ਪਿਆ?
ਆਨਲਾਈਨ ਦਾ ਫਰਕ ਬਹੁਤ ਹੈ, ਪਰ ਆਨਲਾਈਨ ਦੇ ਵਿੱਚ ਡੁਪਲੀਕੇਸੀ ਬਹੁਤ ਹੈ।
ਅੱਛਾ। ਹਾਂ।
ਉੱਥੇ ਤੁਹਾਨੂੰ ਦਿਖਾਣਾ ਪ੍ਰਾਈਸ ਹੋਰ ਹੈ, ਆਂਦਾ ਕੁਝ ਹੋਰ ਹੈ, ਕਿਉਂਕਿ ਤੁਹਾਨੂੰ ਐਕਚੁਅਲ ਪ੍ਰਾਈਸ ਦਾ ਪਤਾ ਹੀ ਨਹੀਂ ਹੈ ਕੀ ਹੈ।
ਹੂੰ ਹੂੰ ਹਾਂ, you are right.
ਉਹ ਸਿਰਫ ਉਹਨੂੰ ਪਤਾ ਹੈ, ਸ਼ਾਪ ਵਾਲੇ ਨੂੰ ਪਤਾ ਹੈ।
ਹੂੰ
ਉੱਥੇ ਐਮ ਆਰ ਪੀ ਤੁਹਾਨੂੰ ਹਜ਼ਾਰ ਕਰਕੇ ਪੰਜਾਹ ਪਰਸੈਂਟ ਲੈਸ ਕਰ ਦੇਣਾ, ਉਹਦਾ ਐਕਚੁਅਲ ਪ੍ਰਾਈਸ ਹੀ ਪੰਜ ਸੌ ਹੋਏਗਾ ਫਿਰ।
ਹੂੰ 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 ਤੁਸੀਂ ਗ੍ਰੀਟਿੰਗ ਕਾਰਡ ਦੀ ਗੱਲ ਕੀਤੀ ਗੁਪਤਾ ਸਾਹਿਬ, ਇਹ ਆਪਣਾ Nakodar ਸ਼ਹਿਰ ਜਿਹੜਾ ਬੜਾ ਛੋਟਾ ਸ਼ਹਿਰ ਹੈ ਤੇ ਜਲੰਧਰ ਬਹੁਤ ਵੱਡਾ, ਉਸ ਤੋਂ ਵੱਡਾ ਲੁਧਿਆਣਾ, ਚੰਡੀਗੜ੍ਹ, ਤੇ ਇਹ ਬਾਕੀ ਸ਼ਹਿਰਾਂ ਦੇ ਵਿੱਚ ਵੀ ਇਹ ਅਸਰ ਦੇਖਣ ਨੂੰ ਮਿਲਦਾ ਕਿ ਸਿਰਫ Nakodar ਵਿੱਚ ਹੀ ਹੈ?
ਹਾਂ, ਬਿਲਕੁਲ। Nakodar ਵਿੱਚ ਤਾਂ ਹੈ ਹੀ, ਓਵਰਆਲ ਹੀ ਹੈ ਸਾਰੇ ਕਿਤੇ।
ਓਕੇ।
ਅੱਗੇ ਜਦੋਂ ਗ੍ਰੀਟਿੰਗ ਕਾਰਡ, ਜਦੋਂ ਨਿਊ ਇਅਰ ਦਾ ਕੰਪਨੀ ਬਣਾਉਂਦੀ ਸੀ, ਸੌ ਡਿਜ਼ਾਈਨ ਬਣਾ ਦਿੱਤਾ।
ਹਾਂ ਹਾਂਜੀ ਜੀ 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 ਹੂੰ
ਹੁਣ ਅੱਜ ਕੱਲ੍ਹ ਪੰਦਰਾਂ ਬਣਦੇ ਪਏ ਆ। ਜੇ ਕੰਪਨੀ ਘੱਟ ਬਣਾਏਗੀ ਤਾਂ ਫਿਰ ਉਹ ਆਪਣੇ ਆਪ ਹੀ ਓਵਰਆਲ ਤਾਂ ਘੱਟ ਹੀ ਜਾਏਗਾ।
ਹੂੰ ਹੂੰ ਹੂੰ, ਹੂੰ ਹੂੰ। ਤੇ ਤੁਹਾਨੂੰ ਕੀ ਲੱਗਦਾ ਵੀ ਆਉਣ ਵਾਲੇ ਟਾਈਮ ਦੇ ਵਿੱਚ ਇਹ ਬਦਲਾਵ ਥੋੜਾ ਯੂ ਟਰਨ ਮਾਰੇਗਾ ਯੂਥ ਦੇ ਵਿੱਚ ਜਾਂ?
ਬਦਲਾਅ ਇਹ ਹੋ ਵੀ ਸਕਦਾ ਜੀ, ਨਹੀਂ ਵੀ ਹੋ ਸਕਦਾ। ਇਹਦੇ ਵਿੱਚ ਤਾਂ ਆਪਾਂ ਕਹਿ ਨਹੀਂ ਸਕਦੇ ਕੁਛ ਵੀ।
ਹੂੰ
ਕੀ ਪਤਾ ਪੰਜ ਸੱਤ ਸਾਲ ਬਾਅਦ ਡਿਜੀਟਲ ਅਗਲਾ ਅੱਕ ਜਾਵੇ, ਅਗਲਾ ਕਹੇ ਜੀ ਮੈਂ ਤਾਂ ਨਹੀਂ ਕਰਨਾ, ਦੁਬਾਰਾ ਦੁਬਾਰਾ ਪੇਪਰ 'ਤੇ ਆ ਜਾਵੇ ਸ਼ਾਇਦ।
ਹਾਂ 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 ਹੂੰ
ਬਾਕੀ ਹੁਣ ਕਹਿ ਨਹੀਂ ਸਕਦੇ, ਅੱਜ ਕੱਲ੍ਹ ਤਾਂ ਪੇਪਰ ਵੀ ਔਨਲਾਈਨ ਹੋਣ ਲੱਗ ਗਏ।
ਜੀ, ਬਿਲਕੁਲ ਸਹੀ ਗੱਲ ਹੈ ਜੀ। ਸੋ ਗੁਪਤਾ ਸਾਹਿਬ, ਅਹ, ਫਿਰ ਵੀ ਯੂਥ ਨੂੰ ਆਪਣੇ ਵੱਲੋਂ ਕੋਈ ਸੁਨੇਹਾ ਦੇਣਾ ਚਾਹੋ ਵੀ ਦੁਬਾਰਾ ਉਹ ਟਾਈਮ ਵਾਪਸ ਆ ਜਾਵੇ ਜਿਹੜਾ ਉਹ ਪਹਿਲਾਂ ਸੀਗਾ?
ਉਹ ਟਾਈਮ ਟਾਈਮ ਆਏਗਾ ਤਾਂ ਰਿਲੇਸ਼ਨ ਵਧੀਆ ਹੋਊਗਾ,
ਹਾਂ, you are right.
ਨਹੀਂ ਤਾਂ ਅਗਲਾ ਸਵੇਰੇ ਮੈਸੇਜ ਕਰਦਾ, ਪਤਾ ਨਹੀਂ ਪੜ੍ਹਨਾ ਨਹੀਂ ਪੜ੍ਹਨਾ। ਉਹ ਇੱਕ ਕਰੇਜ਼ ਹੁੰਦਾ ਸੀ ਮੈਨੂੰ ਗ੍ਰੀਟਿੰਗ ਕਾਰਡ ਆਏਗਾ ਜੀ ਲੈ।
ਹੂੰ ਹਾਂ,
ਅੱਜ ਕੱਲ੍ਹ ਹੈ ਨਹੀਂ ਸ਼ਾਇਦ, ਅਗਰ ਰੱਬ ਚਾਹੇ।
ਹੁਣ ਤਾਂ ਫੇਸਬੁੱਕ ਤੇ ਸ਼ੋਅ ਹੋ ਜਾਂਦਾ ਵੀ ਇਹਦਾ ਬਰਥਡੇ ਐਂਡ ਵਿਸ਼ ਕਰ ਦਿਓ।
ਹਾਂ, ਅੱਗੇ ਪਤਾ ਹੁੰਦਾ ਸੀ ਕਿ ਹਾਂ ਵੀ ਮੈਂ ਇਹਨਾਂ ਨੂੰ ਗ੍ਰੀਟਿੰਗ ਕਾਰਡ ਭੇਜਣਾ ਹੈ।
ਹਾਂ।
ਅੱਜ ਕੱਲ੍ਹ ਹੈ ਨਹੀਂ। ਅੱਜ ਕੱਲ੍ਹ ਅਗਲਾ ਸਵੇਰੇ ਸੁਬਾਹ ਮੈਸੇਜ ਆ ਗਿਆ, ਨੋਟੀਫਿਕੇਸ਼ਨ ਆ ਗਈ, ਸਵੇਰ ਨੂੰ ਮੈਸੇਜ ਕਰ ਦੇਣਾ।
ਹੂੰ
ਫਿਰ ਨੋਟੀਫਿਕੇਸ਼ਨ ਨਹੀਂ ਆ ਗਈ, ਫਿਰ ਦੋ ਦਿਨ ਬਾਅਦ ਯਾਦ ਆ ਜਾਣਾ ਜੀ ਇਹਨੂੰ ਆਪਾਂ ਭੇਜਣਾ ਹੈ।
ਅੱਜ father's day ਹੈ ਭਾਜੀ, ਤੇ ਕਿੰਨਾ ਕੁ ਕਸਟਮਰਸ ਆ ਰਿਹਾ father's day ਨੂੰ ਲੈ ਕੇ?
ਕਸਟਮਰ ਸਲੋ, ਬਹੁਤ ਸਲੋ, ਦਸ ਪਰਸੈਂਟ ਵੀ ਹੈ ਨਹੀਂ।
ਓਕੇ। ਹੂੰ ਇਹਦਾ ਕਾਰਨ ਉਹੀ ਆਨਲਾਈਨ ਓਵਰਆਲ?
ਕਾਰਨ ਉਹੀ ਔਰ ਓਵਰਆਲ ਸੇਮ ਸਾਰੇ ਕਿਤੇ ਹੀ। ਅੱਜ ਕੱਲ੍ਹ ਵੈਸੇ ਵੀ ਥੋੜ੍ਹਾ ਜਿਹਾ ਮਾਰਕੀਟ ਸਲੰਪ ਹੈਗੀ ਹੈ, ਬਾਕੀ ਗਰਮੀ ਬਹੁਤ ਹੈ।
ਹੂੰ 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 ਜੀ ਜੀ ਜੀ, yes, you are right. So Gupta ਸਾਹਿਬ, ਸਾਡੇ ਨਾਲ ਗੱਲਬਾਤ ਕਰਨ ਲਈ ਬਹੁਤ ਬਹੁਤ ਸ਼ੁਕਰੀਆ, thank you so much. ਔਰ ਦੋਸਤੋ, father's day ਦਾ ਦਿਨ ਹੈ ਅੱਜ ਔਰ father's day ਸੈਲੀਬ੍ਰੇਸ਼ਨ ਹੋ ਰਹੀ ਹੈ, ਤੇ ਜਿਸ ਤਰ੍ਹਾਂ ਗੁਪਤਾ ਸਾਹਿਬ ਨੇ ਦੱਸਿਆ ਵੀ ਸਮੇਂ ਦੇ ਹਿਸਾਬ ਨਾਲ ਬਹੁਤ ਵੱਡਾ ਬਦਲਾਅ ਆ ਰਿਹਾ ਹੈ, ਚੇਂਜ ਆ ਰਹੀ ਹੈ, ਸੋਚ ਬਦਲ ਰਹੀ ਹੈ ਯੂਥ ਦੀ। ਸੋ ਉਮੀਦ ਕਰਦੇ ਹਾਂ ਵੀ ਸਾਡਾ ਇਹ ਸੁਨੇਹਾ ਜਿਹੜਾ ਹੈ RB India TV news ਵੱਲੋਂ ਤੁਹਾਡੇ ਤੱਕ ਇਹੀ ਹੈ, ਆਪਣੇ ਰਿਸ਼ਤਿਆਂ ਨੂੰ ਸੰਭਾਲ ਕੇ ਰੱਖੋ। ਅਹ ਜ਼ਰੂਰੀ ਨਹੀਂ father's day ਵਾਲੇ ਦਿਨ ਹੀ ਗਿਫਟ ਦੇਣਾ, ਜਦੋਂ ਦਿਲ ਕਰੇ ਤੁਸੀਂ ਆਪਣੇ ਪਾਪਾ ਨੂੰ, ਆਪਣੇ ਮਮਾ ਨੂੰ ਗਿਫਟ ਕਰ ਸਕਦੇ ਹੋ। ਸੋ ਟੇਕ ਕੇਅਰ, ਆਪਣੇ ਰਿਸ਼ਤਿਆਂ ਦਾ ਖਿਆਲ ਰੱਖੋ, ਇਸ ਤੋਂ ਵੱਡੀ ਕੋਈ ਪ੍ਰਾਪਰਟੀ ਨਹੀਂ ਹੈ। ਸਾਡਾ ਮੈਸੇਜ ਇਹੀ ਹੈ ਜੀ, ਔਰ ਦੁਨੀਆ ਦੇ ਹਰ father ਨੂੰ ਸਾਡੇ ਵੱਲੋਂ, RB India TV news ਵੱਲੋਂ happy Father's Day. Thank you so much.